ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੌਸਮ ਬਹੁਤ ਠੰਡਾ ਵਾ, ਮੀਂਹ ਪੈ ਰਿਹਾ ਵਾ ਤੇ ਅੱਜ ਅਸੀਂ ਚੱਲੇ ਆਂ ਮੋਗੇ। ਥੋੜ੍ਹਾ ਜਿਹਾ ਕੰਮ ਕਾਰ ਸੀਗਾ, ਮੋਗੇ ਅਸੀਂ ਚੱਲੇ ਆਂ ਤੇ ਦਿਖਾਉਣੇ ਆ ਤੁਹਾਨੂੰ ਵੀ। ਸਕਦੇ ਹੋ ਕਿ ਮੀਂਹ ਕਾਫੀ ਪੈ ਰਿਹਾ ਵਾ, ਮੌਸਮ ਠੰਡਾ ਵਾ ਤੇ ਗਰਮੀ ਨਹੀਂ ਹੈਗੀ, ਧੁੱਪ ਨਹੀਂ ਹੈਗੀ। ਬਾਕੀ ਆਪਾਂ ਮੋਗੇ ਚੱਲਦੇ ਆਂ, ਦੇਖਦੇ ਆਂ। ਹਾਂਜੀ, ਅੱਗੇ ਨਾਲੋਂ ਮੀਂਹ ਥੋੜ੍ਹਾ ਜਿਹਾ ਘਟ ਗਿਆ ਵਾ ਤੇ ਹੁਣ ਅਸੀਂ ਮੋਗੇ ਪਹੁੰਚ ਚੱਲੇ ਆਂ ਬਸ। ਤੇ ਮੋਗੇ ਵਾਲੀ ਸਾਈਡ ਥੋੜ੍ਹਾ ਜਿਹਾ ਮੀਂਹ ਘੱਟ ਲੱਗ ਰਿਹਾ ਵਾ, ਬਾਕੀ ਉੱਥੇ ਪਹੁੰਚ ਕੇ ਲੱਗੂਗਾ ਪਤਾ ਕੀ ਬਣਦਾ ਵਾ। ਹਾਂਜੀ, ਆਪਾਂ ਪਰਚੀ ਲੈ ਲਈ ਆ ਜੀ ਗੱਡੀ ਪਾਰਕਿੰਗ ਦੀ। ਤੇ ਬਾਜ਼ਾਰ 'ਚ ਆਪਾਂ ਜਦੋਂ ਵੀ ਕੋਈ ਵੀ ਕੰਮ ਹੋਵੇ, ਆਪਾਂ ਗੱਡੀ ਇੱਧਰ ਲਾ ਦਿੰਦੇ ਆ, ਕਿਉਂਕਿ ਪਾਰਕਿੰਗ ਸਹੀ ਆ। ਬਾਜ਼ਾਰ 'ਚ ਰਸ਼ ਬਹੁਤ ਹੁੰਦਾ ਵਾ, ਇਸ ਕਰਕੇ ਫਿਰ ਆਪਾਂ ਇੱਥੇ ਗੱਡੀ ਲਾ ਦਈਦੀ, ਆਪਣੀ ਸੇਫ ਗੱਡੀ ਖੜ੍ਹ ਜਾਂਦੀ ਆ, ਕੋਈ ਟੈਨਸ਼ਨ ਨਹੀਂ ਰਹਿੰਦੀ ਬੰਦੇ ਨੂੰ। ਜਿੰਨਾ ਟਾਈਮ ਮਰਜ਼ੀ 24 ਘੰਟਿਆਂ ਦੇ ਵਿੱਚ ਆ, 24 ਘੰਟੇ ਜਿੰਨਾ ਟਾਈਮ ਮਰਜ਼ੀ ਰੁਕੀ ਰਵੇ ਗੱਡੀ, ਕੋਈ ਚੱਕਰ ਨਹੀਂ ਹੁੰਦਾ ਹੈਗਾ। ਹਾਂਜੀ, ਗੱਡੀ ਆਪਾਂ ਲਾਤੀ ਆਪਣੀ ਪਾਰਕਿੰਗ ਦੇ ਵਿੱਚ ਤੇ ਹੁਣ ਆਪਾਂ ਜਾਂਦੇ ਆਂ। ਰਸ਼ ਬਹੁਤ ਜ਼ਿਆਦਾ ਅੱਜ ਤੇ ਮੀਂਹ ਕਰਕੇ ਥੋੜ੍ਹਾ ਜਿਹਾ ਪਾਣੀ ਵੀ ਖਲੋਤਾ ਹੋਇਆ ਸੜਕਾਂ ਤੇ। ਤੇ ਗੱਡੀ ਆਪਾਂ ਆਪਣੀ ਸੇਫ ਲਾਤੀ ਆ ਤੇ ਹੁਣ ਆਪਾਂ ਜਾਂਦੇ ਆਂ। ਹਾਂਜੀ, ਇੱਧਰ ਵੇਖੋ ਜੀ ਇਹਨਾਂ ਲੋਕਾਂ ਦੇ ਕੰਮ। ਇਹਨਾਂ ਨੂੰ ਕਦੀ ਨਹੀਂ ਅਕਲ ਆ ਸਕਦੀ, ਕਦੀ ਵੀ ਅਕਲ ਨਹੀਂ ਆਉਣੀ ਇਹਨਾਂ ਨੂੰ ਕਿ ਲੋਕਾਂ ਦੀਆਂ ਗੱਡੀਆਂ ਖੜ੍ਹੀਆਂ ਹੋਈਆਂ, ਅਸੀਂ ਆਪਦੇ ਡੰਗਰਾਂ ਨੂੰ, ਮੱਝਾਂ ਨੂੰ 1-2 ਮਿੰਟ ਰੋਕ ਲਈਏ ਜਾਂ ਪਾਸੋਂ ਦੀ ਲੰਘਾ ਲਈਏ। ਹਾਂਜੀ, ਹੁਣ ਆਪਾਂ ਆ ਗਏ ਹਾਂ ਜੀ ਕੋਟ ਈਸੇ ਖਾਂ ਤੇ ਆਪਣੀ ਗੱਡੀ ਦੇ ਵਿੱਚ ਥੋੜ੍ਹੀ ਜਿਹੀ ਹਵਾ ਘੱਟ ਸੀਗੀ ਪਿਛਲੇ ਟਾਇਰਾਂ ਦੇ ਵਿੱਚ, ਤੇ ਹੁਣ ਆਪਾਂ ਹਵਾ ਭਰਾ ਕੇ ਤੇ ਫਿਰ ਕੋਟ ਈਸੇ ਖਾਂ ਤੋਂ ਕੁਝ ਆਪਾਂ ਸਮਾਨ ਲੈਣਾ ਥੋੜ੍ਹਾ ਬਹੁਤ, ਤੇ ਫਿਰ ਉਹ ਤੁਹਾਨੂੰ ਦਿਖਾਉਣੇ ਆਪਾਂ।
ਹਾਂਜੀ, ਆਪਣੇ ਟਾਇਰ ਦੇ ਵਿੱਚ ਹਵਾ ਸਿਰਫ 16% ਸੀਗੀ ਤੇ 35 ਚਾਹੀਦੀ ਸੀ ਤੇ ਕਾਫੀ ਘੱਟ ਹੋਈ ਪਈ ਸੀ ਆਪਣੀ ਗੱਡੀ ਦੇ ਟਾਇਰ 'ਚ ਹਵਾ। ਤੇ ਚਲੋ ਹੁਣ ਵਧੀਆ ਹੋ ਜਾਊਗਾ ਕੰਮ, ਸੈੱਟ ਹੋ ਜਾਊਗਾ। ਹਾਂਜੀ, ਹਵਾ ਹੋ ਗਈ ਆ ਆਪਣੀ ਓਕੇ ਤੇ ਹੁਣ ਆਪਾਂ ਤੁਰਦੇ ਆਂ। ਹਾਂਜੀ, ਹੁਣ ਆਪਾਂ ਆ ਗਏ ਸੀ ਇੱਥੇ ਕੋਟ ਈਸੇ ਖਾਂ। ਆਪਾਂ ਥੋੜ੍ਹਾ ਜਿਹਾ ਕੰਮ ਸੀਗਾ ਇੱਥੇ ਬੈਂਕ ਦੇ ਵਿੱਚ, ਪੈਸੇ ਕਢਵਾਉਣੇ ਸੀਗੇ, ਆਪਾਂ ATM ਜਾਣਾ ਸੀਗਾ। ਚਲੋ ਚੱਲਦੇ ਆਂ ਫਿਰ। ATM ਦੇ ਵਿੱਚ ਰਸ਼ ਆ ਥੋੜ੍ਹਾ ਜਿਹਾ, ਚਲੋ ਬਾਹਰ ਵੇਟ ਕਰ ਲੈਂਦੇ ਆਂ ਆਪਾਂ। ਹਾਂਜੀ, ਆਪਾਂ ਪੈਸੇ ਕਢਵਾ ਲਏ ਆਪਣੇ ਤੇ ਹੁਣ ਆਪਾਂ ਚੱਲਦੇ ਆਂ। ਹਾਂਜੀ, ਹੁਣ ਆਪਾਂ ਆਪਣੇ ਪਿੰਡ ਪਹੁੰਚ ਚੱਲੇ ਆਂ ਤੇ ਤੁਸੀਂ ਦੇਖ ਸਕਦੇ ਹੋ ਮੀਂਹ ਫਿਰ ਬਹੁਤ ਜ਼ਿਆਦਾ ਆ ਗਿਆ ਵਾ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇੱਥੇ ਹੁਣ। ਜਦੋਂ ਆਪਾਂ ਘਰੋਂ ਤੁਰੇ ਸੀ ਉਦੋਂ ਵੀ ਮੀਂਹ ਕਾਫੀ ਪੈਂਦਾ ਪਿਆ ਸੀ ਤੇ ਹੁਣ ਵੀ ਬਹੁਤ ਜ਼ਿਆਦਾ ਮੀਂਹ ਪੈਂਦਾ ਪਿਆ ਵਾ। ਹਾਂਜੀ, ਹੁਣ ਆਪਾਂ ਆ ਗਏ ਸੀਗੇ ਘਰੇ ਆਪਣੇ ਤੇ ਤੁਸੀਂ ਵੇਖਿਆ ਸੀਗਾ ਰਸਤੇ 'ਚ ਗੰਦ ਬਹੁਤ ਜ਼ਿਆਦਾ ਸੀ ਤੇ ਗੱਡੀ ਹੋ ਗਈ ਸੀ ਬਹੁਤ ਜ਼ਿਆਦਾ ਗੰਦੀ ਤੇ ਆਪਾਂ ਨਾਲ ਹੀ ਥੋੜ੍ਹਾ ਜਿਹਾ ਪਾਣੀ ਮਾਰ ਕੇ ਤੇ ਗੱਡੀ ਸਾਫ਼ ਕਰ ਲਈ ਆਪਣੀ। ਤੇ ਹੁਣ ਆਪਾਂ ਇਹਨੂੰ ਕਰਦੇ ਆਂ ਉੱਪਰ।